ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਵੈੜ ਤੁਹਾਨੂੰ ਦਿਖਾਉਣੀ ਹੈ ਤੇ ਤਾਜੀ ਸੂਈ ਤੁਹਾਨੂੰ ਦਿਖਾਵਾਂਗੇ। ਬਾਕੀ ਸੋਹਣੇ ਰੰਗ ਰੂਪ 'ਚ ਆ ਤੇ ਨੋਰਮਲ ਰੇਟ 'ਚ ਹੀ ਤੁਹਾਨੂੰ ਦਿਖਾਉਣੀ ਆ। ਬਾਕੀ ਤਾਜੀ ਸੂਈ ਆ, ਸੂਈ ਦੀ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਵਧੀਆ ਵੀਰ ਜੀ, ਵਧੀਆ ਜੀ।
ਵਿਕ ਗਿਆ ਪਹਿਲਾ ਮਾਲ ਫਿਰ?
ਹਾਂਜੀ, ਉਹ ਵਿਕ ਗਿਆ ਵੀਰ ਜੀ।
ਤੇ ਅੱਜ ਇੱਕੋ ਹੀ ਆ?
ਇੱਕੋ ਹਜ਼ਾਰ ਵੀਰ ਜੀ।
ਚਲੋ ਨਾਮ ਦੱਸ ਦਿਓ ਫਿਰ।
ਨਾਮ ਵੀਰ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ। ਐਡਰੈਸ ਹੈਗਾ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ ਆ। ਪੁਰਾਣੇ ਤਰਨਤਾਰਨ ਰੋਡ ਦੇ ਵਿੱਚ ਹੀ ਪਿੰਡ ਪੈਂਦਾ ਆਪਣਾ ਚਾਟੀਵਿੰਡ।
ਠੀਕ ਹੈ ਜੀ।
ਹਾਂਜੀ
ਤੇ ਅੱਜ ਤਾਜੀ ਸੂਈ ਜਾਂਦੀ ਹੈ?
ਹਾਂਜੀ ਹਾਂਜੀ ਹਰਪ੍ਰੀਤ ਜੀ, ਇਹ ਹਰਪ੍ਰੀਤ ਜੀ ਸੂਈ ਜੇ ਪਰਸੋਂ ਦੀ, ਪਰਸੋਂ ਦੀ ਸੂਈ ਜੀ ਅਜੇ ਲੱਪੇ ਲੁੱਪੇ ਚ।
ਕਿੰਨੇ ਕੁ ਦਿਨਾਂ ਦੀ ਸੂਈ ਹੈ? ਅੱਛਾ, ਪਰਸੋਂ ਦੀ ਸੂਈ, ਮਗਰ ਵੱਛਾ ਆ ਗਿਆ ਜੀ।
ਹਾਂਜੀ, ਮਗਰ ਵੱਛਾ ਆ ਗਿਆ ਜੀ।
ਤੇ ਬਾਕੀ ਇਹ ਆ ਵੀ ਕੁਛ ਪਿੱਛੋਂ ਘੱਟ ਸਾਂਭ ਵਾਲੇ ਘਰੋਂ ਆਈ ਆ।
ਹਾਂਜੀ ਹਾਂਜੀ, ਭਾਅ ਵੀ ਉਹਨਾਂ ਗਿਆ ਹਰਪ੍ਰੀਤ ਜੀ, ਭਾਅ ਵੀ ਉਹਨਾਂ ਗਿਆ।
ਅੱਛਾ,
ਸਫਾਈ ਸਫੂਈ ਚੰਗੀ ਵੱਛੀ ਦੀ। ਹਾਂ, ਸਫਾਈ ਸਫੂਈ ਚੰਗੀ ਆ।
ਆਹ ਦੇਖ ਸਕਦੇ ਥਣ ਤੁਹਾਨੂੰ ਦਿਖਾ ਦਈਏ ਇਹਦੇ ਇੱਕ ਵਾਰੀ ਲਾਗੇ ਤੋਂ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ। ਸੂਆ ਕਿੰਨਵਾਂ ਸੂਈ ਆ ਵੀਰ ਜੀ ਇਹ?
ਇਹ ਹਰਪ੍ਰੀਤ ਜੀ ਪਹਿਲਾਂ ਸੂਈ ਜੀ, ਮੂੰਹ ਛੇ ਦੰਦ ਜੀ।
ਅੱਛਾ, ਪਹਿਲਾ ਹੀ ਸੂਆ ਸੂਈ। ਠੀਕ ਆ।
ਹਾਂਜੀ,
ਤੇ ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ।
ਅਜੇ ਬੌਲਾ ਬੰਦਾ ਜੀ।
ਕਿੰਨਾ ਕੁ
ਇਹਦਾ ਕੋਈ ਬੱਚੇ ਦਾ ਪਾ ਕੇ ਕੋਈ ਅੱਠ ਕਿਲੋ ਹੋ ਜੇ, ਨੌ ਕਿਲੋ ਹੋ ਜੇ।
ਕਿੰਨਾ ਕਰੀ ਜਾਊਗੀ ਦੁੱਧ?
ਇਹਨਾਂ ਦੁੱਧ ਕੋਈ ਸੇਵਾ ਦਾ ਹਰਪ੍ਰੀਤ ਜੀ, ਕੋਈ ਪਾ ਲੂਗਾ ਤਾਂ ਬਾਰਾਂ ਤੇਰਾਂ ਕਿਲੋ ਦੇਈ ਜਾਊ।
ਠੀਕ ਹੈ।
ਹਾਂਜੀ
ਚਲੋ ਮੌਸਮ ਦੇ ਹਿਸਾਬ ਨਾਲ ਦਸ ਬਾਰਾਂ ਦੇਈ ਜਾਵੇ, ਬਾਰਾਂ ਬੋਲਣ ਲੱਗ ਬੜਾ ਹੈ।
ਹਾਂਜੀ, ਇੰਨਾ ਹੀ ਬੜਾ ਜੀ, ਜਿੰਨਾ ਕੁ ਆਪਾਂ ਭਾਅ ਪਾਉਣਾ ਉਸ ਹਿਸਾਬ ਨਾਲ ਤੇ ਵਧੀਆ ਜੀ।
ਠੀਕ ਹੈ ਜੀ।
ਹਾਂਜੀ, ਠੰਡੀ ਠੁੰਡੀ ਹਰਪ੍ਰੀਤ ਜੀ, ਇਹਨੂੰ ਵਿਚਾਰੀ ਨੂੰ ਕੋਈ ਪਤਾ ਹੀ ਨਹੀਂ ਹੈ ਵੀ ਮੈਂ ਸੂਈ ਸਾਈ ਆ ਕਿ ਨਹੀਂ, ਕੋਈ ਉਹੋ ਜਿਹੀ ਗੱਲ ਨਹੀਂ।
ਤੇ ਉਸ ਤਰ੍ਹਾਂ ਠੰਡੀ ਸੀਲ ਆ? ਅੱਛਾ, ਸੀਲਸ ਲੱਗ ਗਿਆ ਪੂਰੀ, ਜਿੱਧਰ ਮਰਜ਼ੀ ਪੈ ਜਾਓ।
ਹਾਂਜੀ, ਹੂੰ
ਚਲੋ ਖੋਲੋ ਹਾਂ, ਫਿਰ ਤੋਰ ਦਈਏ।
ਬਿਊਟੀ ਬਾਡੀ ਚੰਗੀ ਆ। ਹਾਂ, ਬੱਚੇ ਲਾਗੋਂ ਤੁਰਦੀ ਨਹੀਂ ਜੀ। ਲਾ
ਬਾਕੀ ਵੈੜ ਸੋਹਣੀ ਆ, ਇਹ ਆ ਵੀ ਪਿੱਛੋਂ ਥੋੜੀ ਸਾਂਭ ਘੱਟ ਹੋਈ ਆ।
ਸਾਰੀ ਸਾਫ ਹੈ ਹਰਪ੍ਰੀਤ ਜੀ, ਸਾਰੀ ਸਾਫ ਹੈ।
ਬਾਕੀ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਇਹਨੇ ਦੁੱਧ ਵੀ ਚੰਗਾ ਭਰੀ ਜਾਣਾ ਵਾ।
ਹਾਂਜੀ ਹਾਂਜੀ,
ਤੇ ਬਾਕੀ ਅਜੇ ਨਵੀਂ ਵੈੜ ਆ, ਗਾਂ ਵੀ ਦੋ ਸੂਏ ਚ ਆਉਣ ਵਾਲੀ, ਚਾਰ ਸੂਏ। ਇੱਕ ਵਾਰੀ ਆ ਵੀ ਵੀਰ ਜੀ ਲਾ ਕੇ ਦਿਖਾ ਦਈਏ ਫੁਲਕਾਰੀ ਵੀ।
ਇਹ ਅੰਦਰੋਂ ਵਿਖਾ ਦਾਂਗਾ ਹਰਪ੍ਰੀਤ ਜੀ, ਉਹਦਾ ਵੱਛੀ ਚੰਗੀ ਹੈ, ਫੈਸ਼ਨ ਫੂਸ਼ਨ ਚੰਗਾ।
ਚਲੋ ਅੰਦਰ ਦਿਖਾ ਦਿਆਂਗੇ। ਠੀਕ ਹੈ ਜੀ,
ਹਾਂਜੀ,
ਲੈ ਜਾਓ। ਬਾਕੀ ਪਹਿਲਾਂ ਦੇ ਹਿਸਾਬ ਨਾਲ ਕੱਦ ਚਲੋ ਠੀਕ ਹੈ, ਕਾਰਾ ਜਿਹਾ ਸਰੀਰ ਹੈ।
ਆਹ ਦੇਖ ਸਕਦੇ ਜੀ।
ਲੱਪਾ ਲੁੱਪੇ ਚ ਲਾਈ ਜੀ ਹਰਪ੍ਰੀਤ, ਹੁਣ ਵੀ ਖਾ ਪੀ ਕੇ ਸੱਟ ਮੈਂ ਤਾਂ ਵੱਛੀ ਚੰਗੀ ਚੰਗੀ ਹੁੰਦਾ।
ਹਾਂਜੀ ਹਾਂਜੀ। ਦੂਸਰੇ ਪਾਸੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਤੇ ਥਣ ਇੱਕ ਵਾਰੀ ਤੁਹਾਨੂੰ ਲਾਗੇ ਤਾਂ ਫਿਰ ਤੋਂ ਦਿਖਾ ਦਈਏ। ਗੁਲਾਬੀ ਰੰਗ ਤੇ ਥਣ ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਦੇ ਥਣ ਆ ਤੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਕੋਈ ਨਹੀਂ ਵਿਚਾਰੀ, ਜਿੱਥੇ ਕਈ ਤੇ ਛ- ਛੜੀਆਂ ਛੁੜੀਆਂ ਬੰਨਣੀਆਂ ਪੈਂਦੀਆਂ, ਕੋਈ ਗੱਲ ਨਹੀਂ ਵੱਛੀ।
ਤੇ ਕਿੰਨਾ ਕੁ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਇਹਦਾ ਮੁੱਲ ਹਰਪ੍ਰੀਤ ਜੀ ਆਪਾਂ ਪੈਂਤੀ ਹਜ਼ਾਰ ਦੀ ਵੱਛੀ ਦੀ
ਕਰ ਦੋ ਕੋਈ ਜੈਸ ਨੋ ਕਰੋ, ਕਿੰਨੇ ਦੀ ਦੇਣੀ ਹੈ?
ਬੱਤੀ ਦੀ ਦੇ ਦਾਂ।
ਅੱਛਾ, ਬੱਤੀ ਹਜ਼ਾਰ ਦੀ ਦੇ ਦਿਓ।
ਹਾਂਜੀ, ਬੱਤੀ ਦੀ ਦੇ ਦਾਂ।
ਚਲੋ ਕੋਈ ਫੋਨ ਲਾਊਗਾ
ਕੋਈ ਗੱਲ ਨਹੀਂ, ਫੋਨ ਲਾਇਓ ਕੋਈ ਭੈਣ ਭਰਾ ਕਰਦਾ ਵੀਰ ਜੀ, ਮੌਕੇ ਤੇ ਹੋ ਜੂ, ਕੋਈ ਗੱਲ ਹੋਈ ਜੀ।
ਤੇ ਸੌਦਾ ਆਪੇ ਮੌਕੇ ਤੇ ਹੋ ਜਾਊਗਾ, ਹਨਾ? ਠੀਕ ਹੈ ਜੀ, ਠੀਕ ਹੈ। ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਕ ਕੇ ਖੜੋ ਜੀ।
ਹਾਂਜੀ ਹਾਂਜੀ।